ਸਾਬਕਾ ਅਕਾਲੀ ਮੰਤਰੀ ਅਤੇ ਮਰਹੂਮ ਆਗੂ ਕੈਪਟਨ ਕੰਵਲਜੀਤ ਦਾ ਪਰਿਵਾਰ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋ ਗਿਆ। ਮੇਰੇ ਨਾਲ ਮੌਜੂਦ ਨੇ ਕੈਪਟਨ ਕੰਵਲਜੀਤ ਦੀ ਪਤਨੀ ਸਰਬਜੀਤ ਕੌਰ ਅਤੇ ਉਹਨਾਂ ਦੀ ਬੇਟੀ ਮਨਪ੍ਰੀਤ ਕੌਰ ਡੋਲੀ। ਮੈਡਮ, ਮੈਂ ਪਹਿਲਾਂ ਤੁਹਾਨੂੰ ਇਹ ਜਾਣਨਾ ਚਾਹੂੰਗਾ ਕਿ ਤੁਸੀਂ ਪੁਰਾਣੇ ਰਵਾਇਤੀ ਅਕਾਲੀ ਪਰਿਵਾਰ ਹੋ ਔਰ ਹੁਣ ਆਮ ਆਦਮੀ ਪਾਰਟੀ ਵਿੱਚ ਸ਼ਾਮਲ ਹੋਣ ਦਾ ਕਾਰਨ ਕੀ ਰਿਹਾ?
ਆਮ ਆਦਮੀ ਪਾਰਟੀ 'ਚ ਮੈਨੂੰ ਇੱਕ ਗੱਲ ਬਹੁਤ ਅੱਛੀ ਲੱਗੀ ਹੈ ਕਿ ਇਹ ਇਮਾਨਦਾਰਾਂ ਦੀ ਪਾਰਟੀ ਹੈ, ਭ੍ਰਿਸ਼ਟਾਚਾਰ ਦੇ ਖਿਲਾਫ ਹੈਗੀ ਹੈ ਤੇ ਕਿਉਂਕਿ ਕੈਪਟਨ ਸਾਹਿਬ ਵੀ ਹਮੇਸ਼ਾ ਐਂਟੀ ਕਰਪਸ਼ਨ ਦੇ ਖਿਲਾਫ ਹੁੰਦੇ ਸੀ। ਉਹ ਵੀ ਜੇ ਉਹ ਵੀ ਹੁੰਦੇ, ਉਹ ਵੀ ਆਮ ਪਾਰਟੀ ਨੂੰ ਲਾਈਕ ਕਰਦੇ। ਸੋ ਮੈਂ ਇਸੇ ਕਰਕੇ ਇਸ ਪਾਰਟੀ ਵਿੱਚ ਸ਼ਾਮਲ ਹੋਈ ਹਾਂ। ਇੱਕ ਮੈਂ ਕੈਪਟਨ ਸਾਹਿਬ ਦੇ ਜਿਹੜੇ ਸੁਪਨੇ ਅਧੂਰੇ ਰਹਿ ਗਏ, ਉਹਨਾਂ ਨੂੰ ਪੂਰਾ ਕਰਨਾ ਚਾਹੁੰਦੀ ਹਾਂ।
ਉਹ ਆਮ ਪਾਰਟੀ ਦੀ ਜੋ ਸੋਚ ਹੈ ਨਾ, ਉਹ ਸਾਨੂੰ ਬਹੁਤ ਚੰਗੀ ਲੱਗੀ ਹੈ। ਇੱਕ ਬਹੁਤ ਹੀ ਸਾਫ਼ ਸੁਥਰਾ ਔਰ ਬਹੁਤ ਹੀ ਇਮਾਨਦਾਰ ਔਰ ਭ੍ਰਿਸ਼ਟਾਚਾਰ ਦੇ ਖਿਲਾਫ ਜਿਹੜੀ ਇਹ ਪਾਰਟੀ ਹੈ। ਉਹੀ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਹੈ ਕਿ ਅਸੀਂ ਦੋਨੋਂ ਪਾਰਟੀਆਂ ਦੇਖ ਲਈਆਂ, ਦੋਨੋਂ ਇੱਕੋ ਹੀ ਚੱਟੀ ਦੇ ਬੱਟੇ ਹੈ। ਜਿਹੜੇ ਤਾਂ ਕੰਮ ਕਰਨ ਵਾਲੇ ਅੱਜ ਦੇ ਵਰਕਰਸ ਨੇ, ਉਹਨਾਂ ਨੂੰ ਅੱਜ ਪਿੱਛੇ ਧੱਕਿਆ ਜਾ ਰਿਹਾ। ਜਿਹੜੇ ਪੈਸੇ ਵਾਲੇ ਬੰਦੇ ਹੈ, ਜਿਹੜੇ ਮਾਫੀਆ, ਲੈਂਡ ਮਾਫੀਆ ਵਾਲੇ ਬੰਦੇ ਨੇ, ਜਿਹੜੇ ਆਪਣਾ ਸ਼ਰਾਬ ਦੇ ਠੇਕੇ ਵਾਲੇ ਬੰਦੇ ਨੇ, ਉਹ ਸਾਰੇ ਇਹੋ ਜਿਹੇ ਬੰਦਿਆਂ ਨੂੰ ਜਿਹੜਾ ਹੈ ਪਾਰਟੀਆਂ, ਦੋਨੋਂ ਪਾਰਟੀਆਂ ਜਿਹੜੀਆਂ ਨੇ, ਉਹ ਜ਼ਿਆਦਾ ਉੱਪਰ ਚੱਕ ਰਹੀਆਂ ਨੇ। ਸੋ ਇਹ ਸਾਡੀ ਸੋਚ ਹੈ ਕਿ ਅਸੀਂ ਲੋਕਾਂ ਦੀ ਜੋ ਹੈ ਸੇਵਾ ਕਰ ਸਕੀਏ, ਜਿਸ ਤਰ੍ਹਾਂ ਮੇਰੇ ਫਾਦਰ ਸਾਹਿਬ ਬਿਨਾਂ ਕਿਸੇ ਭੇਦਭਾਵ ਤੋਂ ਸੇਵਾ ਕਰਦੇ ਸੀ ਔਰ ਬੇਦਾਗ ਸ਼ਖਸੀਅਤ ਸੀ। ਸੋ ਉਸੀ ਸੋਚ ਨੂੰ ਅਸੀਂ ਅੱਗੇ ਲੈ ਕੇ ਜਾਣਾ ਚਾਹੁੰਦੇ ਹਾਂ, ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ ਸਵਾਰਥ ਤੋਂ।
ਤੁਸੀਂ ਅਕਾਲੀ ਦਲ ਦਾ ਪੁਰਾਤਨ ਤੁਹਾਡੀ ਪਾਰਟੀ ਨਾਲ ਜੁੜੇ ਪਰਿਵਾਰ ਜੁੜਿਆ ਰਿਹਾ, ਰਵਾਇਤੀ ਅਕਾਲੀ ਪਰਿਵਾਰ ਮੰਨਿਆ ਗਿਆ ਹੈ, ਔਰ ਦਿੱਕਤ ਕਿੱਥੇ ਹੈ ਅਕਾਲੀ ਦਲ ਦੇ ਵਿੱਚ?
ਅਕਾਲੀ ਦਲ ਵਿੱਚ ਹੁਣ ਜਿਹੜੀ ਮੇਰੇ ਫਾਦਰ ਸਾਹਿਬ ਕੈਪਟਨ ਕੰਵਲਜੀਤ ਸਿੰਘ ਦਾ ਇੱਕ ਬਹੁਤ ਵੱਡਾ ਯੋਗਦਾਨ ਸੀ ਅਕਾਲੀ ਦਲ ਪਾਰਟੀ ਨੂੰ ਖੜੇ ਕਰਨ 'ਚ, ਔਰ ਅੱਜ ਬੜਾ ਅਫਸੋਸ ਲੱਗਦਾ ਹੈ ਕਿ ਉਹੀ ਪਾਰਟੀ ਹੈ ਜਿਹੜੇ ਸਾਰੇ ਟਕਸਾਲੀ ਆਗੂ ਨੇ, ਟਕਸਾਲੀ ਪਰਿਵਾਰ ਨੇ ਅਕਾਲੀ ਦਲ ਦੇ, ਉਹ ਸਾਰੇ ਅੱਜ ਪਿੱਛੇ ਜਾਈ ਜਾ ਰਹੇ ਹੈ, ਪਿੱਛੇ ਧੱਕੀ ਜਾ ਰਹੇ ਉਹਨਾਂ ਨੂੰ। ਜਿਹੜੇ ਅਮੀਰ ਹੈ, ਜਿਨ੍ਹਾਂ ਕੋਲ ਪੈਸਾ ਹੈ, ਉਹ ਸਾਰੇ ਬੰਦਿਆਂ ਨੂੰ ਇਹ ਅੱਗੇ ਲੈ ਕੇ ਆ ਰਹੇ ਹੈ, ਚਾਹੇ ਉਹ ਜਿਹੋ ਜਿਹੇ ਬੰਦੇ ਹੋਣ, ਕਰਪਟ ਹੋਣ, ਜਿਹੋ ਜਿਹੇ ਬੰਦੇ ਹੋਣ, ਪੈਸੇ ਹੋਣੇ ਚਾਹੀਦੇ ਆ ਬੰਦਿਆਂ ਕੋਲ। ਔਰ ਚਾਪਲੂਸਾਂ ਦੀ ਪਾਰਟੀ ਹੈ ਉਹ, ਜਿਹੜਾ ਉਹਨਾਂ ਦੇ ਗੋਡੇ ਫੜੂਗਾ, ਜਿਹੜੇ ਉਹਨਾਂ ਦੇ ਚਾਪਲੂਸੀ ਕਰੂਗਾ, ਉਹਨਾਂ ਦੀ ਉਹਨੂੰ ਅੱਗੇ ਲੈ ਕੇ ਜਾਂਦੇ ਆ, ਜਿਹੜਾ ਨਹੀਂ ਕਰਦਾ ਉਹ ਪਿੱਛੇ, ਜਿਹੜਾ ਕੰਮ ਕਰਦਾ ਹੈ, ਅਸਲੀ ਵਰਕਰ ਹੈ, ਉਸ ਨੂੰ ਪਿੱਛੇ ਧੱਕ ਦਿੰਦੇ ਆ। So that is the main reason.
ਤੁਸੀਂ ਕਾਂਗਰਸ 'ਚ ਵੀ ਸ਼ਾਮਲ ਹੋਏ ਸੀ ਔਰ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਕਿੱਥੇ ਦਿੱਕਤ ਆਈ ਕਿ ਤੁਸੀਂ ਉਹਨਾਂ ਨੂੰ ਵੀ ਛੱਡ ਕੇ ਫਿਰ ਆਮ ਆਦਮੀ ਪਾਰਟੀ ਸ਼ਾਮਲ ਹੋਏ?
ਦਿੱਕਤ ਇਹ ਆਈ ਹੈ ਕਿ ਜੋ ਮੇਰੀ ਸੋਚ ਸੀ ਉਹਨਾਂ ਬਾਰੇ, ਉਹ ਬਹੁਤ ਅਲੱਗ ਸੀਗੀ। ਮੈਨੂੰ ਇਹ ਸੀਗਾ ਕਿ ਉਹ ਆਪਣੇ ਵਰਕਰ ਦੀ ਬਹੁਤ ਕਦਰ ਕਰਦੇ ਆ, ਪਰ ਹੁਣ ਜੋ ਮੈਂ ਦੇਖਿਆ ਹੈ ਕਿ ਉਹਨਾਂ ਕੋਲ ਟਾਈਮ ਹੀ ਨਹੀਂ ਹੈ ਕਿਸੇ ਨੂੰ ਮਿਲਣ ਦਾ। ਹੁਣ ਮੈਨੂੰ ਇੰਨੇ ਮਹੀਨੇ ਹੋ ਗਏ, ਉਹਨਾਂ ਕੋਲ ਮੈਨੂੰ ਵੀ ਮਿਲਣ ਦਾ ਟਾਈਮ ਨਹੀਂ ਹੈ।
ਪਰ ਤੁਹਾਡੇ ਹਲਕੇ ਤੋਂ ਕਾਫੀ ਵਿਦ ਕੈਪਟਨ ਕਰਕੇ ਗਏ ਨੇ।
ਹਾਂ, ਬਟ ਸਾਨੂੰ ਕੋਈ ਮੈਸੇਜ ਨਹੀਂ ਆਇਆ, ਕੁਝ ਨਹੀਂ ਆਇਆ। I was not even invited for the event. ਸਾਡਾ ਹਲਕਾ ਸੀਗਾ। ਸੋ ਇਹ ਕਾਂਗਰਸ ਦੀ ਵੀ ਉਹੀ ਇੱਕੋ ਹੀ, ਮੈਂ ਕਹਿੰਦੀ ਹਾਂ ਨਾ, ਇੱਕੋ ਹੀ ਚੱਟੀ ਦੇ ਵੱਟੇ ਆ, ਚਾਹੇ ਉਹ ਕਾਂਗਰਸ ਹੈ, ਚਾਹੇ ਉਹ ਅਕਾਲੀ ਦਲ ਹੈ। ਜਿਹੜੇ ਮਤਲਬ ਅਮੀਰ ਬੰਦੇ ਆ, ਜਿਹੜੇ ਉਹਨਾਂ ਨੂੰ ਦਿੰਦੇ ਆ, ਪੈਸੇ ਪੂਸੇ ਦਿੰਦੇ ਆ, ਉਹਨਾਂ ਨੂੰ ਅੱਗੇ ਚੱਕੀ ਜਾਂਦੇ ਆ। ਜਿਹੜੇ ਬੰਦੇ ਕੰਮ ਕਰਨ ਵਾਲੇ ਹੁੰਦੇ ਆ, ਉਹ ਵਿਚਾਰੇ ਪਿੱਛੇ ਧੱਕੀ ਜਾਂਦੇ ਆ।
ਤੁਹਾਡੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਣ ਨਾਲ ਡੇਰਾਬੱਸੀ ਜਿਹੜਾ ਹਲਕਾ ਹੈ, ਉੱਥੇ ਜਿਹੜਾ ਸਿਆਸੀ ਸਮੀਕਰਨ ਹੈ ਕਾਫੀ ਹੁਣ ਤੇਜ਼ ਹੋ ਗਿਆ ਹੈ। ਕਿ ਜਿਹੜੀ ਇਲੈਕਸ਼ਨ ਹੈ ਉੱਥੋਂ ਦੀ, ਉਹ ਕਾਫੀ ਅਹਿਮ ਰਹੇਗੀ, ਕਿ ਇਲੈਕਸ਼ਨ ਲੜੋਗੇ?
ਜੇ ਪਾਰਟੀ ਮੌਕਾ ਦੇਏਗੀ ਤਾਂ, ਬਟ ਸਾਡੀ ਕੋਈ ਇਹੋ ਜਿਹੀ ਕੰਡੀਸ਼ਨ ਨਹੀਂ ਹੈ ਕਿ ਅਸੀਂ ਕੋਈ ਟਿਕਟ ਕਰਕੇ ਇਸ ਪਾਰਟੀ 'ਚ ਆਏ ਹਾਂ, ਤੇ ਜੇ ਪਾਰਟੀ ਮੌਕਾ ਦੇਏਗਾ ਤਾਂ ਅਸੀਂ ਕਰਾਂਗੇ ਜ਼ਰੂਰ।
ਇਸੀ ਮਰਹੂਮ ਅਕਾਲੀ ਆਗੂ ਕੈਪਟਨ ਕੰਵਲਜੀਤ ਦਾ ਪਰਿਵਾਰ, ਜਿਸ ਤਰੀਕੇ ਨਾਲ ਕਿਹਾ ਹੈ ਕਿ ਦੋ ਰਵਾਇਤੀ ਪਾਰਟੀਆਂ ਅਕਾਲੀ ਦਲ ਔਰ ਕਾਂਗਰਸ ਤੋਂ ਇਹ ਨਾਖੁਸ਼ ਆ ਔਰ ਹੁਣ ਆਮ ਆਦਮੀ ਪਾਰਟੀ ਵਿੱਚ ਇਹ ਸ਼ਾਮਿਲ ਹੋਏ ਨੇ। ਕੈਮਰਾ ਮਨੀਸ਼ ਦੇ ਨਾਲ ਸਰਬਜੀਤ ਸਿੰਘ, ABP ਸਾਂਝਾ, ਚੰਡੀਗੜ੍ਹ।